Құртүрді இரண்டு ஆயிரம் பத்தொன்பது Ô, mọi người ơi, mọi người ơi, mọi người ơi, mọi người ơi, mọi người Құртүрді Ben ਹੈਲੋ ਜੀ ਅੱਜ ਆ ਗਿਆ ਜੀ ਮੇਰਾ ਨਾਮ ਡਾਕਟਰ ਸੰਦੀਪ ਹੈ ਮੈਂ ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਭੋਗੜ ਦੇ ਵਿੱਚ ਆਮਦਲੀ ਦੇ ਸੇਵਾ ਨਿਭਾ ਰਿਹਾ ਦੋ ਤਿੰਨ ਮਹੀਨੇ ਪਹਿਲਾਂ ਮੇਰਾ ਫੋਨ ਗਮ ਹੋ ਗਿਆ ਸੀ ਤੇ ਮੈਂ ਇੱਥੇ ਐਸਐਸਪੀ ਦਫਤਰ ਆ ਕੇ ਇੱਕ ਦਰਖਾਸਤ ਦੇ ਕੇ ਗਿਆ ਸੀ ਤਾਂ ਵੀ ਦੇ 2 to 3 ਮੰਥਸ ਮੈਨੂੰ ਇੱਥੋਂ ਕਾਲ ਆਉਂਦੀ ਹੈ ਤੇ ਕਿ ਤੁਹਾਡਾ ਫੋਨ ਮਿਲ ਚੁਕਿਆ ਹੈ ਜਿਹਦੇ ਲਈ ਮੁਕਤਸਰ ਪੁਲਿਸ ਪ੍ਰਸ਼ਾਸਨ ਐਸਐਸਪੀ ਸਰ ਦਾ ਸਾਰੇ ਅਫਸਰਾਂ ਦਾ ਬਹੁਤ ਬਹੁਤ ਥੈਂਕ ਯੂ ਹੈ ਸੈਲੂਟ ਹੈ ਜੀ ਮੁਕਤਸਰ ਪੁਲਿਸ ਪਾਰਟਨਰ ਨੂੰ ਜੀ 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 ਜ ਪਿੰਡ ਮੇਰਾ ਮੋਹਲਾ ਜਿਲ੍ਹਾ ਸ੍ਰੀ ਮਕਸਦ ਸਾਹਿਬ ਆ ਅੱਜ ਤੋਂ ਕੁਝ ਦਿਨ ਪਹਿਲਾਂ ਯਾਨੀ 17 ਤਰੀਕ ਨੂੰ ਇਹ ਮੇਰਾ ਫੋਨ ਗਵਾਚਿਆ ਸੀ ਜੀ ਵਾਟਰ ਬਰਥਡੇ ਕਿਸੇ ਕੰਮ ਦੇ ਕਾਰਨ ਡਿੱਗ ਗਿਆ ਜੀ ਤੇ ਅਸੀਂ ਸਾਂਝ ਕੇਂਦਰ ਮਲੋੜ ਵਿਖੇ ਦਰਖਾਸਤ ਦਿੱਤੀ ਸੀ ਉਹਨਾਂ ਨੇ ਫਿਰ ਸਾਨੂੰ ਐਸਐਸਪੀ ਦਫ਼ਤਰ ਭੇਜਿਆ ਜੀ ਐਸਐਸਪੀ ਦਫ਼ਤਰ 'ਤੇ ਲੱਗਾ ਅਸੀਂ ਐਸਐਸਪੀ ਦਫ਼ਤਰ ਦਾ ਤੇ ਇਥੋਂ ਦੇ ਸਾਰੇ ਮੁਲਾਜ਼ਮਾਂ ਦਾ ਐਸਐਸਪੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ 22 ਦਿਨਾਂ ਦੇ ਵਿੱਚ ਇਹ ਫੋਨ ਲੱਭ ਕੇ ਦਿੱਤਾ ਜੀ ਸਾਡੇ ਵੱਲੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਥੈਂਕ ਯੂ ਜੀ ਹਾਂਜੀ ਮੇਰਾ ਨਾਮ ਹਰਪੀਦਾ ਮੇਰਾ 9 ਮਈ ਨੂੰ ਫੋਨ ਗਵਾਚਿਆ ਸੀ ਤੇ ਅੱਜ ਐਸਐਸਰ ਸਾਮ ਵੱਲੋਂ ਮੈਨੂੰ ਫੋਨ ਬਰਥਡੇਅ ਤੱਕ ਇਹਨਾਂ ਨੂੰ ਲੱਭਿਆ ਗਿਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਸਾਈਬਰ ਜੋ ਟੀਮ ਹੈਗੀ ਸ਼੍ਰੀ ਮੁਖਸਰ ਸਾਹਿਬ ਦੀ ਇਹਨਾਂ ਨੇ ਅੱਜ ਬਹੁਤ ਚੰਗਾ ਕੰਮ ਕੀਤਾ ਅੱਜ ਅਸੀਂ ਟੋਟਲ 100 ਫੋਨ ਜੋ ਗੁੰਮ ਹੋਏ ਸੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਉਹ ਲੱਭ ਕੇ ਪਬਲਿਕ ਨੂੰ ਵਾਪਸ ਕਰਾਏ ਤੇ ਇਹਦੇ ਨਾਲ ਸਾਡਾ ਟੂਰਿਸਟ ਫਿਗਰ ਜੋ ਫੋਨਸ ਰਿਟਰਨ ਦਾ ਹੈਗਾ ਉਹ 500 ਨੂੰ ਕਰਾਸ ਕਰ ਚੁੱਕਿਆ ਇਹਦੇ ਨਾਲ ਨਾਲ ਮੈਂ ਸਾਰੇ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ CEIR ਪੋਰਟਲ ਹੁੰਦਾ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਪੋਰਟਲ ਜੇਕਰ ਤੁਹਾਡਾ ਫੋਨ ਖੁੰ ਹੋ ਜਾਂਦਾ ਹੈ ਜਾਂ ਖੋਇਆ ਜਾਂਦਾ ਹੈ ਤੁਸੀਂ ਇਮੀਡੀਏਟਲੀ ਪੋਰਟਲ ਤੇ ਜਾ ਕੇ ਆਪਣਾ ਫੋਨ ਰਜਿਸਟਰ ਕਰੋ ਉਹਦੇ ਨਾਲ ਉਹਦੀ IMEI ਜੋ ਹੈਗੀ ਬਲੌਕ ਹੋ ਜਾਂਦੀ ਹੈ ਕੋਈ ਹੋਰ ਉਹਦੇ ਵਿੱਚ ਸਿੰਪਾਨ ਜੀ ਕੋਸ਼ਿਸ਼ ਕਰਦਾ ਹੈ ਨਾਲ ਹੀ ਤੁਹਾਨੂੰ ਆਪਣੇ ਮੈਸੇਜ ਤੇ ਆਪਣੇ ਫੋਨ ਤੇ ਮੈਸੇਜ ਆ ਜਾਂਦਾ ਹੈ ਕਿ ਤੁਹਾਡਾ ਫੋਨ ਇੱਥੇ ਚਲ ਪਿਆ ਤੇ ਇੱਕ CEIR ਪੋਰਟ ਵੀ ਜੈਸਟਰ ਕਰੋ ਦੂਜੇ ਆ ਕੇ ਜੋ ਸਾਡੀ ਟੀਮ ਹੈਗੀ ਹੈ ਟੀਮ ਨੂੰ ਦੱਸੋ थाने ਦੱਸੋ ਆਪਣੇ ਉਹ ਸਾਰੀ ਇਨਫੋਰਮੇਸ਼ਨ ਐਸੀ ਕਲੈਕਟ ਕਰ ਦੇ ਤੇ ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਹੈ ਕਿ ਜੀ ਸਾਡਾ ਫੋਨ ਖੋ ਗਿਆ ਸੀ ਪੁਲਿਸ ਦੇ ਵਿੱਚ ਰਿਪੋਰਟ ਲਿਖਾਤੀ ਹੁਣਾਂ ਤਾਂ ਕੁਝ ਨਹੀਂ ਹੈਗਾ ਬਡੀ ਗੱਲ ਨਹੀਂ ਹੈ ਇਹ ਜੋ ਸਾਡਾ ਐਫਰਟ ਚੱਲ ਰਿਹਾ ਸਾਰੀ ਟੀਮ ਦਾ ਉਹਦੇ ਨਾਲ ਅਸੀਂ ਇਹੀ ਸ਼ੋਅ ਦੇ ਪ੍ਰੂਵ ਕਰਨਾ ਚਾ ਰਹੇ ਹਾਂ ਕਿ ਤੁਹਾਡਾ ਫੋਨ ਖੋਨ ਦੇ ਸਾਨੂੰ ਦੇਓ ਤੇ ਅਸੀਂ ਐਵਰ ਵਿਜੀਲੈਂਟ ਹੈਗੇ ਜਦੋਂ ਤੁਹਾਡਾ ਫੋਨ ਕੋਈ ਚਾਲੂ ਹੁੰਦਾ ਹੈ ਸ਼ੁਰੂ ਹੁੰਦਾ ਹੈ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਤੇ ਅਸੀਂ ਤੁਹਾਡਾ ਫੋਨ ਰਿਕਵਰ ਵੀ ਕਰਾ ਕੇ ਦੇਨੇ ਇਸਨੇ ਕਹੀਂ ਫੋਨ ਇੱਦਾਂ ਦੇ ਵੀ ਸੀਗੇ ਜੋ ਸਾਸੀਂ ਜੰਮੂ ਕਸ਼ਮੀਰ ਤੋਂ ਮੰਗਾਏ ਹਨ ਜੋ ਅਸੀਂ ਯੂਪੀ ਤੋਂ ਜਾ ਕੇ ਟ੍ਰੇਸ ਕਰਕੇ ਲੈ ਕੇ ਆਏ ਹਨ ਤੇ ਮੇਰੀ ਸਾਰਿਆਂ ਨੂੰ ਇਹ ਬੰਦੀ ਹੈਗੀ ਕਿ ਇਸ਼ੂ ਆਂਦਾ ਹੈ ਤੁਸੀਂ ਇਮੀਡੀਏਟਲੀ ਨੇਰੇਸ ਪੁਲਿਸ ਸਟੇਸ਼ਨ ਜਾਓ ਤੁਹਾਡੀ ਸੁਣਵਾਈ ਵੀ ਹੋਏਗੀ ਤੇ ਨਾਲ ਕੋਸ਼ਿਸ਼ ਸਾਡੀ ਪੂਰੀ ਰਹੇਗੀ ਕਿ ਤੁਹਾਡਾ ਫੋਨ ਆਪਸ ਲੈ। थैंक यू।